ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Dhillonvlogs07 ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਤੁਸੀਂ ਮੇਰੇ ਕੱਲ੍ਹ ਦੇ ਵਲੌਗ 'ਚ ਦੇਖਿਆ ਹੋਣਾ ਕਿ ਆਪਾਂ ਗਏ ਸੀ ਆਪਣੇ ਪਿੰਡ, ਜਾਣੀ ਕਿ ਆਪਣੇ ਮੈਂ ਪੇਕਿਆਂ ਦੇ ਗਈ ਸੀ ਕਿ ਬੱਚੇ ਫਿਰ ਉੱਥੇ ਰਹਿ ਪਏ ਸੀਗੇ, ਹਨਾ। ਤੇ ਹੁਣ ਅੱਜ ਮੈਂ ਉਹਨਾਂ ਨੂੰ ਲੈਣ ਚੱਲੀ। ਪਹਿਲਾਂ ਮੈਂ ਢਿੱਲੋਂ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਚਲੋ ਤੁਸੀਂ ਜਾ ਆਵੋ ਲੈਣ, ਤੇ ਉਹ ਕਹਿੰਦੇ ਨਹੀਂ, ਮੇਰੇ ਕੋਲ ਟਾਈਮ ਨਹੀਂ, ਵੀ ਤੂੰ ਹੀ ਜਾ ਆ, ਤੂੰ ਛੱਡ ਕੇ ਆਈ ਤਾਂ ਤੂੰ ਹੀ ਲੈ ਕੇ ਆਉਣੇ ਆ। ਤੇ ਹੁਣ ਮੈਂ ਫੇਰ ਚੱਲੀ ਆ ਤੇ ਟਾਈਮ ਹੋ ਗਿਆ, ਦੁਪਹਿਰ ਦੇ 2 ਵੱਜ ਗਏ ਆ। ਤੇ ਮੈਂ ਕਿਹਾ ਚਲੋ ਉਹਨਾਂ ਨੂੰ ਲੈ ਆਵਾਂ ਤੇ ਬਾਕੀ ਚਲੋ ਜਾ ਕੇ ਉੱਥੇ ਦੇਖਦੇ ਆ। ਤੇ ਵਲੌਗ ਵੀ ਅੱਜ ਮੇਰਾ 2 ਵਜੇ ਮੈਂ ਸਟਾਰਟ ਕੀਤਾ ਆ। ਸਵੇਰੇ ਮੇਰਾ ਟਾਈਮ ਨਹੀਂ ਲੱਗਾ, ਟਾਈਮ ਤਾਂ ਲੱਗਾ ਸੀ ਬਟ ਮੈਂ ਕੰਮ ਕਰਕੇ ਸੌ ਗਈ ਸੀ। ਮੈਂ ਕਿਹਾ ਪਹਿਲਾਂ ਸੌ ਜਾਈਏ, ਕਿਉਂਕਿ ਜੇ ਮੈਂ ਚੱਲ ਗਈ, ਬੱਚੇ ਆ ਗਏ ਤਾਂ ਫੇਰ ਆਪਣੀ ਨੀਂਦ ਹਰਾਮ ਆ। ਫਿਰ ਨੀਂਦ ਜਿਹੜੀ ਆਪਾਂ ਨੂੰ, ਤੁਹਾਨੂੰ ਪਤਾ ਹੈ ਵੀ ਬੱਚੇ ਆਇਆ ਤੇ ਫਿਰ ਜਦੋਂ ਰੌਲਾ ਪੈਂਦਾ ਵੀ ਨੀਂਦ ਨਹੀਂ ਆਉਂਦੀ। ਸੋ ਚਲੋ ਆਜੋ ਹੁਣ ਆਪਾਂ ਚੱਲੀਏ ਤੇ ਵਲੌਗ ਦੇ ਨਾਲ ਸਾਰੇ ਜਾਣੇ ਬਣੇ ਰਹੋ, ਠੀਕ ਆ ਜੀ। ਤੇ ਸਕੂਟਰੀ ਮੇਰੀ ਸਾਫ਼ ਕਰ ਦਿਆ ਕਰ। ਤੇ ਸਾਬੀ ਇੱਧਰ ਪਿੱਛੇ ਬੈਠਾ ਆ ਤੇ ਇਹਨੇ ਕਦੀ ਨਹੀਂ ਆਖੇ ਲੱਗਣਾ। ਤੇ ਸਕੂਟਰੀ ਮੇਰੀ ਇਦਾਂ ਹੈ ਨਾ, ਇਹਨਾਂ ਨੇ ਸਾਰੀ ਗੰਦੀ ਕੀਤੀ ਉਹ ਆ ਮਿੱਟੀ ਦੇ ਵਿੱਚ। ਤੇ ਥਾਰ ਆਪਣੀ ਇੱਧਰ ਹਮੇਸ਼ਾ ਤਿਆਰ ਰਹਿੰਦੀ ਆ। ਤੇ ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ ਤੇ ਆਪਾਂ ਜਾਈਏ ਤੇ ਤੁਹਾਨੂੰ ਬਾਕੀ ਉੱਥੇ ਮਿਲਾਉਨੇ ਆ। ਤੇ ਆਪਾਂ ਅੱਜ ਆਦਮਪੁਰ ਵਾਲੀ ਸਾਈਡ ਵੀ ਜਾਣਾ ਆ, ਠੀਕ ਆ ਜੀ। ਤੇ ਸਾਰੇ ਜਣੇ ਬਣੇ ਰਹੋ। ਤੇ ਮੇਰੀ ਅੱਜ ਸਿਹਤ ਫੇਰ ਨਹੀਂ ਠੀਕ ਲੱਗਦੀ ਮੈਨੂੰ, ਮੇਰੀ ਆਵਾਜ਼ ਤੋਂ ਹੀ ਲੱਗਦਾ ਹੋਣਾ ਤੁਹਾਨੂੰ। ਚਲੋ ਠੀਕ ਆ ਜੀ, ਆਜੋ ਫਿਰ ਚੱਲੀਏ, ਲੇਟ ਨਾ ਹੋ ਜਾਈਏ। ਮੈਂ ਦੇਖ ਲਓ ਘਰ ਤੋਂ ਇੱਥੇ ਆਦਮਪੁਰ ਪਹੁੰਚ ਗਈ ਆ, ਪਰ ਜਿਹੜੇ ਨਿਆਣੇ ਆ ਉਹ ਹੱਲੇ ਤੱਕ ਨਹੀਂ ਪਹੁੰਚੇ। ਤਾਂ ਮੈਂ ਉਹਨਾਂ ਨੂੰ ਕਿਹਾ ਸੀ ਇੱਥੇ ਬੱਸ ਅੱਡੇ ਮੂਹਰੇ ਆ ਜਿਓ, ਕਿਉਂਕਿ ਜੇ ਮੈਂ ਪਿੰਡ ਨੂੰ ਚੱਲ ਜਾਣਾ ਸੀ ਤਾਂ ਫੇਰ ਮੈਨੂੰ ਟਾਈਮ ਲੱਗ ਜਾਣਾ ਸੀਗਾ ਬਹੁਤ। ਤੇ ਮੈਂ ਕਿਹਾ ਚਲੋ ਤੁਸੀਂ ਇੱਥੇ ਆ ਜਿਓ ਹਨਾ। ਤੇ ਉਹ ਹੱਲੇ ਤੱਕ ਨਹੀਂ ਪਹੁੰਚੇ, ਤਾਂ ਮੈਨੂੰ ਆਈ ਨੂੰ ਇੱਥੇ 5 ਮਿੰਟ ਹੋ ਗਏ ਬੱਸ ਅੱਡੇ ਦੇ ਅੱਗੇ। ਹੁਣ ਮੈਂ ਚਲੋ ਉਹਨਾਂ ਦੀ ਕਰਦੀ ਵੇਟ, ਆਉਂਦੇ ਆ ਤਾਂ ਫਿਰ ਦੇਖਦੇ ਆ। ਤੇ ਫਿਰ ਉੱਧਰ ਮਾਸੀ ਜੀ ਕੇ ਜਾਣਾ ਆ। ਤੇ ਚਲੋ ਠੀਕ ਆ ਜੀ, ਵਲੌਗ ਦੇ ਨਾਲ ਬਣੇ ਰਹੋ ਸਾਰੇ ਜਣੇ। ਫਰੂਟ ਆਪਾਂ ਲੈ ਲਿਆ ਇੱਥੋਂ। ਤੇ ਇੱਧਰ ਆਦਮਪੁਰ ਦਾ ਹਾਲ ਦੇਖ ਲਓ ਤੁਸੀਂ, ਪੁਲ ਬਣਦਾ ਆ, ਪਤਾ ਨਹੀਂ ਕਿੰਨੇ ਸਾਲ ਹੋ ਗਏ ਪੁਲ ਬਣਦੇ ਨੂੰ। ਇਹ ਮੈਨੂੰ ਲੱਗਦਾ ਵਿਚਾਰਾ ਕੀ ਭਾਜੀ, ਅਕਸ਼ੇ ਭਾਜੀ, ਪਤਾ ਨਹੀਂ ਕਦੋਂ ਜਾ ਕੇ ਬਣਨਾ ਇਹ ਪੁਲ। ਇੱਧਰ ਅਕਸ਼ੇ ਸਰ ਕਹਿੰਦੇ ਵੀ ਲੋ ਜੀ, ਆਦਮਪੁਰ ਦਾ ਸੁਧਾਰ ਬਹੁਤ ਵਧੀਆ ਹੋਇਆ ਆ। ਮੈਂ ਕਿਹਾ ਹਾਂਜੀ ਹਾਂਜੀ ਜੀ, ਉਹ ਤਾਂ ਦੀਦਾ ਹੀ ਆ ਆਦਮਪੁਰ ਦਾ ਸੁਧਾਰ। ਹਾਂਜੀ ਭਾਜੀ, ਬਹੁਤ ਵਧੀਆ, ਬਹੁਤ ਵਧੀਆ।
ਡਰਦਾ ਆ ਤੂੰ?
ਲੈ ਇਹਨੇ ਹੁਣ ਇਹਨੇ ਜਾਣਾ ਹੀ ਨਹੀਂ ਆ। ਉਹ ਲੈ, ਇਹਨੇ ਇਹਦੇ ਸਮੋਸੇ ਸਮੂਸੇ ਖਿਲਾਰ ਦੇਣੇ, ਇਹਨੂੰ ਬੰਨ੍ਹ ਲਓ।
ਆ ਲੈ ਲੈ।
ਚੱਲ ਚੱਲ।
ਆ ਲੈ, ਇਹ ਚ ਪਾ ਦੇ।
ਅੱਛਾ, ਮੈਂ ਤਾਂ ਕਿਹਾ ਚੈਨੀ ਪਾਈ ਹੋ ਇਹਦੇ ਗਲ 'ਚ, ਸੰਗਲੀ ਬੜੀ ਵੱਡੀ ਆ।
ਪਾ ਦੇ ਇਹਨੂੰ ਇੱਥੇ ਰੱਸਾ ਜਿਹਾ ਇਹਦਾ ਕਿੱਥੇ ਆ, ਦੇਖੀ ਭਰਾ।
ਚਲੋ ਚਾਹ ਪੀ ਲਓ ਬਈ। ਹੁਣ ਗੱਬੇ ਬਹਿ ਗਿਆ ਆ। ਹਨਾ ਪਤਾ ਵੀ ਮੇਰੇ ਪਤਾ ਨਹੀਂ ਕਿੱਧਰੋਂ ਆਲੇ ਦੁਆਲੇ ਸਾਰੇ ਬੈਠੇ ਹੋਏ, ਪਤਾ ਨਹੀਂ ਕਿੱਧਰੋਂ ਵੱਜ ਜਾਣੀ ਆ। ਇਹਨੂੰ ਪਤਾ ਆ ਮੇਰੀ ਵੀਡੀਓ ਬਣਦੀ ਆ। ਲੈ ਲੈ, ਸੁਸਤੀ ਪਈ ਆ ਹਲੇ ਨੂੰ।
ਮੂੰਹ ਨੂੰ ਕਰ ਲਊਗਾ, ਪਤਾ ਨਹੀਂ ਕੀ ਗੱਲ ਆ।
ਇੱਧਰ ਆ ਕੈਮਰਾ, ਇੱਧਰ ਚੱਲਦਾ।
ਚੱਲ ਹੁਣ ਜਾ, ਜਾ ਘਰ ਨੂੰ ਚੱਲ ਜਾ।
ਘਰੇ ਹੀ ਆ।
ਚੱਲ ਜਾ ਬਾਹਰ, ਉੱਤੇ ਚੱਲ ਜਾ ਹੁਣ। ਇਹ ਮੇਰੀ ਚੱਪਲ ਨਹੀਂ ਛੱਡਦਾ ਪਿਆ ਹੈਗਾ। ਚੱਲ ਹੁਣ।
ਇਹ ਤੇਰੇ ਵੱਲ ਨੂੰ ਮੂੰਹ ਕਰ ਲਿਆ, ਸਾਡੇ ਬਣਾਉਣ ਲੱਗਦੇ ਤਾਂ ਮੂੰਹ ਘੁਮਾ ਲੈਂਦਾ।
ਉਹਨੂੰ ਪਤਾ ਆ ਵਲੌਗਰ ਬੰਦੇ ਆਏ ਉਹ ਆ, ਵਲੌਗ ਚ ਆਉਣਾ ਸੀ, ਉਹ ਤਾਂ ਮੇਰੇ ਵੱਲ ਨੂੰ ਮੂੰਹ ਕਰ ਲੈਂਦਾ ਹਨਾ। ਗੱਬਰ, ਗੱਬਰ, ਜਾਈਏ ਅਸੀਂ ਹੁਣ, ਜਾਈਏ। ਇਹਨੇ ਬੜੀ ਉਦੋਂ ਅੱਤ ਕਰਾਈ ਸੀਗੀ ਰਾਤ ਨੂੰ ਜਦੋਂ ਗੋਣੇ ਤੇ ਚੰਗੀਆਂ ਚੀਕਾਂ ਕਢਾਈਆਂ ਇਹਨੇ ਰਾਜਵੀਰ ਦੀਆਂ।
ਹੁਣ ਮਾੜਾ ਜਿਹਾ ਛੇੜ ਲਾ, ਉਹਨੇ ਹੁਣੀ ਅੱਤ ਕਰਾ ਦੇਣੀ ਆ।
ਹਾਂ ਸੁਮੀ ਛੇੜੀ।
ਅੱਤ ਕਰਾਉਣ ਨੂੰ ਤਾਂ ਚੰਗਾ ਮਾਰ।
ਹੁਣ ਡਰ ਨਹੀਂ ਲੱਗਦਾ, ਉਦੋਂ ਡਰ ਲੱਗਦਾ ਸੀਗਾ।
ਹੁਣ ਡਰ ਨਹੀਂ ਲੱਗਦਾ? ਕਰੀ ਤਾਂ ਹੀ ਦੇਖੀ। ਨਿਮਰ ਨੂੰ ਡਰ ਲੱਗਦਾ ਹੋਣਾ ਹਨਾ? ਨਿਮਰ, ਲੱਗਦਾ ਡਰ? ਚਾਵਲ ਗਿਆ ਹੁਣ।
ਏਦਾਂ ਤਾਂ ਖੇਲਣ ਨੂੰ ਬਹੁਤ ਹੁਸ਼ਿਆਰ ਖੁਸ਼ ਰਹਿੰਦਾ ਆ।
ਆਹਾ, ਉਹ ਦੇਖ ਤਾਂ, ਹਾਏ ਸਿਮੀ, ਦੰਦ ਨਾ ਮਾਰ ਦੇਵੇ।
ਘੜੀ ਕੁ ਨੂੰ ਇਹਨੇ ਡਿੱਗ ਪੈਣਾ, ਘੜੀ ਕੁ ਨੂੰ ਡਿੱਗ ਦੰਦ ਨੀ, ਘੜੀ ਕੁ ਨੂੰ ਡਿੱਗ ਜਾਣਾ ਫਿਰ ਲੰਮੇ ਪੈ।
ਹਾਂ
ਹੁਣ ਬਹਿ ਜਾਣਾ ਉੱਪਰ, ਇਹਨੇ ਚੱਕਣ ਹੀ ਨਹੀਂ ਦੇਣਾ।
ਆ ਲੈ ਤਾਂ ਇਹ ਥੱਕ ਕੇ ਮੁੜ ਕੇ ਤਾਂ ਹਿੱਲ ਨਹੀਂ ਹੁੰਦਾ ਉਹ ਜਦੋਂ ਥੱਕ ਜਾਂਦਾ ਆ।
ਨਹੀਂ
ਜਾਣ ਕੇ ਲੈ ਕੇ ਆਉਂਦਾ ਉਹ ਵੀ।
ਜਾਣ ਕੇ ਪੈਰਾਂ 'ਚ ਉਦਾਂ ਹੀ ਨਾ ਖੇਡ ਕੇ ਨਾ ਪੈਰਾਂ 'ਚ ਇਹਨੇ ਵੱਜੀ ਜਾਣਾ, ਲਿਆ ਕੇ ਕੁਛ ਨਾ ਆਪਣਾ ਗੁੱਡਾ ਜਿਹਾ ਉੱਪਰੋਂ ਚੱਕ ਕੇ ਲਿਆ।
ਹਾਂ, ਜਾਣ ਕੇ ਆ ਦੇਖ। ਹਾਂ, ਆ ਜਾਣ ਕੇ ਲੈ ਕੇ ਆਉਂਦਾ ਸਿੰਮੀ ਕੋ ਵੀ, ਇਹ ਚੱਕ ਕੇ ਸਿੱਟੇ ਆ ਦੇਖ।
ਇਹਦੇ ਖਿਡੌਣੇ ਉੱਪਰ ਪਏ ਆ ਨਾ, ਉਹ ਲਿਆ ਕੇ ਫਿਰ ਪੈਰਾਂ 'ਚ ਵਜਾਈ ਜਾਣੇ ਇਹਨੇ, ਵੱਜੀ ਜਾਣੇ ਵੱਜੀ ਜਾਣੇ।
ਹਾਂ, ਬੜਾ ਹੱਦ ਆ।
ਫਿਰ ਮੇਰੇ ਨਾਲ ਸਾਨੂੰ ਗੁੱਸਾ ਚੜਿਆ, ਸਾਡਾ ਖੇਲਣ ਨੂੰ ਕੋਈ
ਰਾਹ ਭੁੱਲ ਗਏ।
ਚਲਿਏ, ਕਿਸੇ ਖੇਡਣਾ ਆ ਹੁਣ ਲੱਭਾ ਹੀ ਨਹੀਂ ਸਰਾਣਾ,
ਉਹ ਆਇਆ ਆ ਹੁਣ।
ਹੁਣ ਚੱਪਲ ਲੈ ਗਿਆ।
ਸਰਾਣਾ ਨਹੀਂ ਲੱਭਾ।
ਲੈ।
ਇਹ ਰਹਿਣਾ ਘੜੀ ਕੁ ਰੌਣਕ ਲੱਗਦੀ ਆ।
ਹੁਣ ਚੱਪਲ ਚੱਕ ਲਈ ਆ।
ਉਹਨੇ ਜਿਹੜੀ ਚੀਜ਼ ਚੱਕਣੀ ਉਹਨੂੰ ਹੀ ਪੈਣਾ, ਉਹਨੂੰ ਹੀ ਪੈਣਾ ਆ।
ਹਾਂ, ਆਹੋ, ਜੇ ਜਿਹੜੀ ਇੱਥੋਂ ਖੋਣੀ ਆ। ਆ ਧੱਕਾ ਇੱਥੇ ਭਾਣਜੀ ਮਾਮੀ ਨੂੰ ਆਪਣੀ ਨੂੰ ਪੈਸੇ ਦਿੰਦੇ, ਮਾਮੀ ਲੈ ਪੈਸੇ ਰੱਖੋ।
ਤੇ ਮੈਂ ਅਗਲੀ ਵਾਰ ਵੀ ਮੰਗਾਉਣੀ ਆ, ਫਿਰ ਅਗਲੀ ਵਾਰ ਵੀ।
ਹਾਂ,
ਆਹ ਰੱਖ ਲਾ, ਆਹ ਲਓ ਦੋਨੇ ਜਣੇ ਚੀਜ਼ੀ ਲੈ ਲੈ।
ਆ ਲੋ ਇਧਰੋਂ ਵੀ ਨਹੀਂ, ਕਿੱਧਰੋਂ ਕਿੱਧਰੋਂ ਰੋਕੇ ਬੰਦਾ। ਲੈ ਤਾਂ ਸਿੰਮੀ, ਤੂੰ ਮੋੜ ਕੇ ਜੇਬ 'ਚ ਪਾ ਲੈ ਪੈਸੇ ਹੈ ਦੱਸਤਾ। ਚਲੋ ਫੇ ਜੀ। ਹੁਣ ਆਪਾਂ ਆ ਗਏ ਘਰ ਤੇ ਆ ਨਾ ਮੇਰੇ ਇੱਕ ਪਿੰਪਲ ਜਿਹੜਾ ਮੈਨੂੰ ਬਹੁਤ ਤੰਗ ਕਰਦਾ ਆ ਤੇ ਮੈਂ ਇਹਨੂੰ ਕੱਢ ਦਿੱਤਾ ਤੇ ਹੁਣ ਇਹ ਲੱਗਾ ਹੋਇਆ ਦੁਖਣ। ਤੇ ਹੁਣ ਆਪਾਂ ਦੇਖ ਲਈਏ ਰਸੋਈ 'ਚ ਵੀ ਕੀ ਬਣਾਉਣਾ ਆ। ਦੇਖਦੇ ਮੰਮੀ ਨੇ ਕੀ ਤਿਆਰੀ ਕੀਤੀ ਉਹ ਆ।
ਲਓ ਬਈ, ਇੱਧਰ ਘੀਆ ਦੀ ਸਬਜ਼ੀ ਕੱਟੀ ਪਈ ਆ ਤੇ ਦਾਲ ਵੀ ਸੀਗੀ ਥੋੜੀ ਜਿਹੀ, ਇਹ ਹੋ ਗਈ ਖਤਮ। ਹੋਰ ਕੀ ਆ? ਇਹ ਤਾਂ ਖਾਲੀ ਲੱਗਦਾ ਆ, ਇਹ ਦਵਾਈਆਂ ਵਾਲਾ ਆ। ਤੇ ਸੱਸ ਮੇਰੀ ਦਾ ਇੰਨਾ ਫਾਇਦਾ ਕਿ ਮੇਰੀ ਆਉਂਦੀ ਨੂੰ ਸਬਜ਼ੀ ਕੱਟੀ ਹੋਈ ਆ, ਤਾਂ ਹੁਣ ਮੈਂ ਸਿਰਫ ਤੜਕਾ ਲਗਾਉਣਾ ਆ। ਤੇ ਰੱਬ ਕਰੇ ਇਦਾਂ ਦੀਆਂ ਸੱਸਾਂ ਸਾਰਿਆਂ ਨੂੰ ਮਿਲਣ, ਜਿਹੜਾ ਕਿਤੇ ਨੂੰਹ ਗਈ ਹੋਵੇ ਨਾ ਤਾਂ ਉਹਦੀ ਆਉਂਦੀ ਨੂੰ ਸਾਰਾ ਕੁਝ ਕੱਟ ਕੇ ਰੈਡੀ ਕੀਤਾ ਹੋਵੇ, ਬਸ ਆ ਕੇ ਤੜਕਾ ਲਗਾ ਲਓ, ਬਾਕੀ ਕੋਈ ਟੈਨਸ਼ਨ ਨਹੀਂ ਵੀ ਘਰ ਜਾ ਕੇ ਕੀ ਬਣਾਉਣਾ ਤਾਂ ਕੀ ਨਹੀਂ ਬਣਾਉਣਾ ਹੈਗਾ। ਬਾਹਰ ਗੱਡੀ ਆ ਗਈ ਤੇ ਰੈਂਬੋ, ਅਸੀਂ ਨਹੀਂ ਗੇਟ ਖੋਲਣਾ, ਅਸੀਂ ਨਹੀਂ ਖੋਲਣਾ, ਨਹੀਂ ਖੋਲਣਾ, ਰਹਿਣ ਦੇ ਬਾਹਰ। ਆਹ ਤੇ ਇੱਧਰ ਗੱਡੀ ਖੜੀ ਆ ਗੇਟ ਮੂਹਰੇ। ਰੈਂਬੋ ਨੂੰ, ਲੈ ਰੈਂਬੋ, ਨਹੀਂ ਖੋਲਣਾ। ਆਏ ਹਾਏ, ਆਏ ਹਾਏ, ਖੋਲਦੀ ਆ, ਰੁਕ ਜਾ। ਰੈਂਬੋ ਨੂੰ ਸਾਰਿਆਂ ਨਾਲੋਂ ਜ਼ਿਆਦਾ ਚਾਅ ਹੁੰਦਾ ਵੀ ਗੱਡੀ ਆ ਗਈ ਆ। ਆਪਣੀ ਚੀਜ਼ ਦੀ ਇਹਨੂੰ ਇੰਨੀ ਪਛਾਣ ਆ ਨਾ, ਕੋਈ ਇੱਧਰ ਟਰੈਕਟਰ ਆ ਜਾਵੇ, ਮਸ਼ੀਨ ਆ ਜਾਵੇ, ਇਹਨੂੰ ਮਿੰਟ 'ਚ ਪਤਾ ਲੱਗ ਜਾਂਦਾ। ਇਹਨੂੰ ਹੁਣ ਇੰਨਾ ਚਾਅ ਚੜ੍ਹਨਾ ਰੈਂਬੋ ਨੂੰ, ਹਨਾ। ਛਾਲਾਂ ਹੀ ਮਾਰਦਾ ਹੁਣ। ਲੈ, ਹੁਣ ਇਹਨੂੰ ਵੀ ਮੈਨੂੰ ਖੋਲ ਦੇਵੇ ਬਸ ਹੁਣ। ਆਈ ਨਹੀਂ ਖੋਲਣਾ ਰੈਂਬੋ।
ਨਾ ਕਿ ਸੇਬ ਵਾਲਾ ਲਵਾਇਆ ਇਹਨੇ।
ਕੀ
ਕਹਿੰਦਾ
ਸਟਿੱਕਰ ਐਪਲ ਦਾ ਇੱਥੋਂ ਲੱਗ ਗਿਆ ਹੋਣਾ। ਹਾਂ, ਵਾਲ ਵੀ ਲਿੱਥ ਗਏ ਇਹਦੇ ਕਿੰਨੇ। ਹਾਏ, ਬਸ ਚਾਵਲ ਗਿਆ ਹੁਣ। ਲੈ ਤਾਂ, ਲੈ, ਲੈ।
ਸਾਲਾ ਪੂਰਾ ਮੁਕਾਬਲਾ ਭੈਣ ਚੋ ਕਰਦਾ ਪਿਆ।
ਹਾਂਜੀ ਜੀ, ਟਾਈਮ ਹੋ ਗਿਆ 9:30 ਦਾ ਤੇ ਸਾਰੇ ਸੌਂ ਚੁੱਕੇ ਆ, ਇੱਕ ਮੈਨੂੰ ਛੱਡ ਕੇ। ਪਤਾ ਨਹੀਂ ਅੱਜ ਸਾਰੇ ਜਣੇ ਕਿੱਦਾਂ ਜਲਦੀ ਸੌਂ ਗਏ, ਸ਼ਾਇਦ ਦਿਨ ਛੋਟੇ ਹੋ ਗਏ ਆ, ਜਲਦੀ ਹਨੇਰਾ ਹੋ ਜਾਂਦਾ ਨਾ, ਇਸ ਕਰਕੇ ਰੋਟੀ ਪਾਣੀ ਵੀ ਸਾਰੇ ਟਾਈਮ ਨਾਲ ਖਾ ਲੈਂਦੇ ਆ, ਨਹੀਂ ਤਾਂ 9-10 ਸਾਨੂੰ ਰੋਟੀ ਖਾਣ ਨੂੰ ਹੀ ਵੱਜ ਜਾਂਦੇ ਸੀ। ਤੇ ਅੱਜ ਸਾਰਿਆਂ ਨੇ ਟਾਈਮ ਨਾਲ ਰੋਟੀ ਖਾ ਕੇ ਤੇ ਸਾਰੇ ਸੌਂ ਚੁੱਕੇ ਆ। ਤੇ ਮੈਂ ਕਿਹਾ ਚਲੋ ਮੈਂ ਵੀ ਆਪਣੇ ਵਲੌਗ the and ਕਰ ਦੇਵਾਂ। ਤੇ ਬਟ ਆਪਾਂ ਅੱਜ ਤੁਹਾਡੇ ਲਈ ਇੱਕ ਬਹੁਤ ਵਧੀਆ ਵੈਕੈਂਸੀ ਲੈ ਕੇ ਆਏ ਹਾਂ। ਜਿਹੜੀਆਂ ਭੈਣਾਂ ਪੜ੍ਹੀਆਂ ਲਿਖੀਆਂ ਹੋਣ ਦੇ ਬਾਵਜੂਦ ਫ੍ਰੀ ਘਰ ਬੈਠੀਆਂ ਤੇ ਕੰਮ ਕਰਨਾ ਚਾਹੁੰਦੀਆਂ, ਇੱਕ ਵਧੀਆ ਅਰਨਿੰਗ ਕਰਨਾ ਚਾਹੁੰਦੀਆਂ, ਤੇ ਆਪਾਂ ਇੱਕ ਉਹਨਾਂ ਲਈ ਬਹੁਤ ਵਧੀਆ ਕੰਮ ਲੈ ਕੇ ਆਏ। ਪਹਿਲਾਂ ਤੁਸੀਂ ਇਹ ਵੀਡੀਓ ਦੇਖ ਲਓ, ਉਸ ਤੋਂ ਬਾਅਦ ਚ ਆਪਾਂ ਤੁਹਾਡੇ ਨਾਲ ਕਰਦੇ ਗੱਲਬਾਤ ਤੇ ਨਾਲੇ ਤੁਹਾਨੂੰ ਅੱਜ ਦਾ ਸਵਾਲ ਵੀ ਦੱਸਦੇ ਹਾਂ, ਕਿਉਂਕਿ ਕਾਫੀ ਦਿਨ ਹੋ ਗਏ ਹਨਾ ਵਲੌਗ ਨਹੀਂ ਪਿਆ। ਤੇ ਜਿਨ੍ਹਾਂ ਨੇ ਮੈਨੂੰ ਮਿਸ ਕੀਤਾ, thank you so ਮੱਚ, ਤੁਸੀਂ ਆਪਣੇ ਸੋਹਣੇ ਸੋਹਣੇ ਕਮੈਂਟ ਕੀਤੇ ਹਨਾ ਵੀ ਹਾਂਜੀ ਦੀਦੀ ਤੁਹਾਡਾ ਵਲੌਗ ਬਹੁਤ ਲੇਟ ਆਇਆ, ਆਪਾਂ ਤੁਹਾਨੂੰ ਹਨਾ ਵੀ ਤੁਹਾਡੀ ਵੇਟ ਕਰਦੇ ਸੀਗੇ।
ਆਪਾਂ ਤੁਹਾਡੇ ਓਲਡ ਜਿਹੜੇ ਹੈਗੇ ਪਹਿਲੇ ਵਲੌਗ ਪੁਰਾਣੇ ਉਹੀ ਦੇਖੀਗੇ। ਸੋ thank you ਕਿ ਤੁਸੀਂ ਮੈਨੂੰ ਇੰਨਾ ਯਾਦ ਕਰਦੇ ਆ। ਮੇਰੀ ਸੋਚ ਤੋਂ ਜ਼ਿਆਦਾ ਹਨਾ ਤੁਸੀਂ ਮੈਨੂੰ ਪਿਆਰ ਦਿੱਤਾ। ਮੈਂ ਕਦੀ ਸੋਚਿਆ ਨਹੀਂ ਸੀਗਾ ਕਿ ਇੰਨੇ ਘੱਟ ਟਾਈਮ ਦੇ ਵਿੱਚ ਹਨਾ ਮੇਰੀ ਇੰਨੀ YouTube family ਵੱਧ ਜੂਗੀ ਹਨਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਇੰਨਾ ਪਿਆਰ ਦਿੰਦੇ ਆ ਤੇ ਅੱਗੇ ਤੋਂ ਵੀ ਇੱਦਾਂ ਹੀ ਦਿੰਦੇ ਰਹਿਣਾ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਪਹਿਲਾਂ ਆਪਾਂ ਵੀਡੀਓ ਤੁਹਾਨੂੰ ਕੰਮ ਦੇ ਰਿਲੇਟਡ ਉਹ ਵਾਲੀ ਦੱਸ ਦਈਏ, ਉਹ ਮੈਂ ਐਡਿਟ ਕਰ ਦਵਾਂ, ਉਹ ਸਾਰੇ ਜਾਣੇ ਜ਼ਰੂਰ ਧਿਆਨ ਨਾਲ ਦੇਖਿਓ, ਸੁਣ ਲਿਓ। ਤੇ ਜਿਹੜੀਆਂ ਮੇਰੀਆਂ ਭੈਣਾਂ ਪੜ੍ਹੀਆਂ ਲਿਖੀਆਂ ਆ, ਬਹੁਤ ਵਧੀਆ ਕੰਮ ਆ ਉਹਨਾਂ ਲਈ, ਹਾਊਸ ਵਾਈਫ ਲਈ, ਤੇ ਜੋ ਅਨਮੈਰਿਡ ਆ ਉਹਨਾਂ ਲਈ ਵੀ ਵਧੀਆ ਆ, ਜਾਂ ਮੇਰੇ ਜਿਹੜੇ ਭਰਾ ਆ ਹਨਾ ਵੀ ਉਹ ਵੀ ਘਰ ਬੈਠੇ ਹੁੰਦੇ ਜਿਨ੍ਹਾਂ ਦੇ ਨਹੀਂ ਜੋਬ ਮਿਲਦੀ ਪਈ, ਤੇ ਉਹ ਫ੍ਰੀ ਟਾਈਮ ਆਪਣਾ ਇਹ ਕੰਮ ਕਰ ਸਕਦੇ ਆ। ਠੀਕ ਆ ਜੀ, ਵੀਡੀਓ ਸਾਰੇ ਜਣੇ ਧਿਆਨ ਨਾਲ ਦੇਖਿਓ ਤੇ ਆਪਾਂ ਐਂਡ 'ਚ ਤੁਹਾਨੂੰ ਇੱਕ ਦੱਸਦੇ ਆ ਸਵਾਲ, ਤੇ ਸਾਰੇ ਜਣੇ ਉਹਦਾ ਵੀ ਆਨਸਰ ਜ਼ਰੂਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਹਾਂਜੀ ਜੀ, ਦੇਖੋ ਗੂਗਲ ਤੇ ਜਾ ਕੇ ਤੁਸੀਂ ਸਭ ਤੋਂ ਪਹਿਲਾਂ 400 Teleperformance work from home job vacancies in Mohali Punjab ਦੇ ਵਿੱਚ ਇਹ ਓਪਨ ਹੋਈਆਂ ਆ। ਠੀਕ ਆ ਜੀ, ਇਹਨੂੰ ਆਪਾਂ ਕਰਾਂਗੇ ਓਕੇ। ਬਹੁਤ ਵਧੀਆ ਕੰਮ ਆ, ਤੁਸੀਂ ਸਾਰੇ ਜਣੇ ਜ਼ਰੂਰ ਦੇਖਿਓ, ਚੈੱਕ ਕਰਿਓ ਇੱਕ ਵਾਰ, ਜਿਹੜੇ ਵੀ ਚਾਹਵਾਨ ਨੇ ਇਸ ਕੰਮ ਦੇ। ਤੇ ਆ ਤੁਸੀਂ ਸਭ ਤੋਂ ਪਹਿਲੇ ਨੰਬਰ ਤੇ ਦੇਖ ਸਕਦੇ ਆ Teleperformance work from home, ਤੇ ਇਹਦੇ ਵਿੱਚ ਆਪਾਂ ਦੇਖਾਂਗੇ ਕਿ ਜੌਬ ਕੈਟਾਗਰੀ ਕਿਹੜੀਆਂ ਆ ਜਿਹਦੇ ਵਿੱਚ ਤੁਸੀਂ ਈਜ਼ੀਲੀ ਅਪਲਾਈ ਕਰ ਸਕੋ। ਠੀਕ ਆ ਜੀ, ਸਭ ਤੋਂ ਪਹਿਲਾਂ ਆਪਾਂ ਜੌਬ ਕੈਟਾਗਰੀ ਦੇਖ ਲੈਂਦੇ ਆ। ਫਸਟ ਨੰਬਰ ਤੇ ਹੈਗੀਆਂ ਜੀ business management, technology, sale and retail marketing, media arts and design, finance ਦਾ ਆ, ਅਕਾਊਂਟਿੰਗ ਦਾ ਆ, ਹੈਲਥ ਕੇਅਰ ਦਾ ਆ। ਠੀਕ ਆ ਜੀ, ਇਹਦੇ ਵਿੱਚ ਤੁਸੀਂ ਦੇਖ ਸਕਦੇ ਵੀ ਜਿਹੜਾ ਵੀ ਤੁਹਾਨੂੰ ਇਹਦੇ ਵਿੱਚ ਕੰਮ ਵਧੀਆ ਲੱਗਦਾ, ਤੁਸੀਂ ਘਰ ਬੈਠੇ ਆਰਾਮ ਨਾਲ ਆਪਣੇ ਫੋਨ ਤੋਂ ਜਾਂ ਲੈਪਟਾਪ ਤੋਂ, ਕਿਸੇ ਵੀ ਚੀਜ਼ ਤੋਂ ਤੁਸੀਂ ਇਹਨੂੰ ਕਰ ਸਕਦੇ। ਜੇ ਤੁਹਾਡੇ ਤੋਂ ਫੋਨ ਆ ਸਿੰਪਲ ਐਂਡਰਾਇਡ ਜਾਂ ਤੁਹਾਡੇ ਤੋਂ ਲੈਪਟਾਪ ਆ, ਤੁਸੀਂ ਉਹਦੇ ਤੋਂ ਇਹਨੂੰ ਆਰਾਮ ਦੇ ਨਾਲ ਘਰ ਬੈਠੇ ਕੰਮ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ, ਇਹਨੂੰ ਤੁਸੀਂ ਇਸ ਚੀਜ਼ ਤੇ ਓਕੇ ਕਰਕੇ ਤੇ ਅਪਡੇਟ ਕਰ ਸਕਦੇ ਆ। ਠੀਕ ਹੈ, ਦੇਖੋ ਅੱਗੇ ਉਹਨਾਂ ਨੇ ਆਪਸ਼ਨਾਂ ਦਿੱਤੀਆਂ ਹੋਈਆਂ ਆ ਜਾਂ ਕੁਛ ਵੀ ਆ। ਜੇਕਰ ਤੁਹਾਨੂੰ ਕੋਈ ਵੀ ਇਹਦੇ ਵਿੱਚ ਕੰਮ ਵਧੀਆ ਲੱਗਦਾ ਆ ਤਾਂ ਤੁਸੀਂ ਇਹਨੂੰ ਓਕੇ ਕਰਕੇ ਇੱਥੇ ਅਪਡੇਟ ਦੀ ਆਪਸ਼ਨ ਹੈ, ਅਪਡੇਟ ਕਰ ਦੇਣਾ। ਠੀਕ ਆ ਜੀ, ਤੇ ਹੁਣ ਆਪਾਂ ਜਾਵਾਂਗੇ ਬੈਕ। ਉਸ ਤੋਂ ਬਾਅਦ ਜੀ ਆਪਾਂ ਦੇਖ ਲੈਂਦੇ ਆ ਕਿ ਇਹਦੇ ਵਿੱਚ ਪੇਮੈਂਟ ਕਿੰਨੀ ਆ। 15,000 ਤੋਂ 20,000 ਮੰਥ ਪੇਮੈਂਟ ਆ। ਠੀਕ ਆ ਜੀ, ਆ ਦੇਖੋ ਨੀਚੇ ਸ਼ੋ ਹੋ ਰਿਹਾ ਵੀ 15,000 ਤੋਂ 20,000 ਪਰ ਮੰਥ ਪੇਮੈਂਟ ਆ। ਬਹੁਤ ਵਧੀਆ ਘਰ ਬੈਠਿਆਂ ਨੂੰ ਪੇਮੈਂਟ ਆ ਰਹੀ ਆ। ਤੇ ਇਹਨੂੰ ਆਪਾਂ ਕਰਾਂਗੇ ਓਕੇ। ਆ ਦੇਖੋ ਜੌਬ ਡਿਟੇਲਸ ਆ ਗਈਆਂ ਜੀ। ਇਹਦੇ ਵਿੱਚ ਪੇਮੈਂਟ 15,000 ਤੋਂ 20,000 ਮੰਥ, ਜੌਬ ਟਾਈਪ ਫਰੈਸ਼ਰ। ਅਗਰ ਜੇ ਕੋਈ ਸ਼ਿਫਟ ਵੀ ਲਗਾਉਣਾ ਚਾਹੁੰਦਾ ਆ ਤਾਂ ਡੇ ਦੀ ਵੀ ਸ਼ਿਫਟ ਆ ਜੀ, ਤੇ ਕੋਈ ਇਹਦੇ ਵਿੱਚ ਨਾਈਟ ਦਾ ਨਹੀਂ ਹੈਗਾ ਜਾਂ ਕਿੱਦਾਂ ਵੀ ਆ। ਘਰ ਬੈਠੇ ਵੀ ਤੁਸੀਂ ਆਰਾਮ ਨਾਲ ਦੇਖੋ ਕਰ ਸਕਦੇ ਆ। ਵਰਕ ਫਰੋਮ ਹੋਮ ਉਹਨਾਂ ਨੇ ਬੈਨੀਫਿਟਸ ਦਿੱਤੇ ਹੋਏ ਆ ਵੀ ਜੇਕਰ ਤੁਸੀਂ ਅਗਰ ਨਹੀਂ ਸ਼ਿਫਟ ਲਗਾ ਸਕਦੇ ਤਾਂ ਇੱਥੇ ਵਰਕ ਫਰੋਮ ਹੋਮ the we option ਹੈਗੀ ਆ ਤੇ ਇਹ ਨੀਚੇ ਹੈਗਾ ਅਪਲਾਈ ਨਾਓ ਦਾ ਵੀ ਆਪਸ਼ਨ। ਤੇ ਜਿਨ੍ਹਾਂ ਨੇ ਵੀ ਇਹ ਕੰਮ ਕਰਨਾ ਹੋਇਆ, ਚਾਹਵਾਨ ਹੈਗੇ ਆ, ਤੇ ਉਹ ਆਰਾਮ ਨਾਲ ਘਰ ਬੈਠੇ ਅਪਲਾਈ ਕਰ ਸਕਦੇ ਆ, ਠੀਕ ਆ ਜੀ। ਅੱਜ ਦਾ ਸੀ ਇਹ ਕੰਮ ਤੇ ਸਾਰਿਆਂ ਲਈ ਬਹੁਤ ਵਧੀਆ ਆ, ਜੋ ਵੀ ਪੜ੍ਹੇ ਲਿਖੇ ਆ ਜਾਂ ਜਿਨ੍ਹਾਂ ਨੂੰ ਵੀ ਕੋਈ ਡਾਟਾ ਐਂਟਰੀ ਦਾ ਕੰਮ ਆਉਂਦਾ ਆ ਜਾਂ ਕੋਈ ਹੈਲਥ ਕੇਅਰ ਦਾ ਕੰਮ ਆਉਂਦਾ, ਕੋਈ ਵੀ ਤੁਸੀਂ ਉਹ ਟੋਪਿਕ ਨੂੰ ਚੂਜ਼ ਕਰਕੇ ਅਪਲਾਈ ਕਰਨਾ, ਉਸ ਹਿਸਾਬ ਦੇ ਨਾਲ ਤੁਹਾਨੂੰ ਉਹ ਕੰਮ ਦਿੱਤਾ ਜਾਊਗਾ, ਠੀਕ ਆ ਜੀ। ਤੇ ਤੁਸੀਂ ਆਰਾਮ ਨਾਲ ਘਰ ਬੈਠੇ 15,000 ਤੋਂ 20,000 ਮਹੀਨੇ ਦਾ ਕਮਾ ਸਕਦੇ ਆ। ਤੇ ਲਓ ਜੀ, ਇਹ ਸੀ ਅੱਜ ਦੀਆਂ ਜੋਬ ਵੈਕੈਂਸੀ ਤੁਹਾਡੇ ਲਈ, ਜੋ ਕਿ ਘਰ ਬੈਠੇ ਤੁਸੀਂ ਆਰਾਮ ਨਾਲ ਆਪਣਾ ਖਰਚ ਪਾਣੀ ਕੱਢ ਸਕਦੇ ਆ ਤੇ ਇੱਕ ਵਧੀਆ ਅਰਨਿੰਗ ਸਟਾਰਟ ਕਰ ਸਕਦੇ ਆ, ਠੀਕ ਹੈ ਜੀ। ਆਹ ਦੇਖੋ, all jobs easily apply on Indeed, ਤੁਸੀਂ ਇਹਦੇ ਵਿੱਚ ਈਜ਼ੀਲੀ ਅਪਲਾਈ ਕਰ ਸਕਦੇ ਆ। ਤੇ ਬਾਕੀ ਜੋ ਵੀ ਉਹਦੇ ਵਿੱਚ ਜਦੋਂ ਕਿਸੇ ਚੀਜ਼ ਦੀ ਉਹਨਾਂ ਨੂੰ ਲੋੜ ਹੋਈ, ਉਹਨਾਂ ਨੇ ਤੁਹਾਨੂੰ ਆਪ ਹੀ ਮੈਸੇਜ ਕਰ ਦੇਣਾ ਆ। ਤੇ ਇਹ ਬਹੁਤ ਵਧੀਆ ਕੰਮ ਆ ਤੇ ਤੁਸੀਂ ਕਰ ਸਕਦੇ ਆ। ਹਾਂਜੀ, ਵੀਡੀਓ ਤਾਂ ਤੁਸੀਂ ਸਾਰਿਆਂ ਨੇ ਦੇਖ ਹੀ ਲਈ ਹੋਣੀ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ ਜੌਬ ਤੇ ਸਾਰੇ ਜਾਣੇ ਜ਼ਰੂਰ ਅਪਲਾਈ ਕਰਿਓ ਜਿਹੜੇ ਵੀ ਚਾਹਵਾਨ ਆ। ਤੇ ਅੱਜ ਦਾ ਜਿਹੜਾ ਆਪਣਾ ਸਵਾਲ ਆ ਵੀ ਉਹ ਇੱਦਾਂ ਦੀ ਕਿਹੜੀ ਚੀਜ਼ ਆ ਜਿਹੜੀ ਰੱਬ ਨੇ ਤੇ ਇਨਸਾਨ ਨੇ ਦੋਨਾਂ ਨੇ ਰਲ ਕੇ ਬਣਾਈ ਆ, ਵੀ ਰੱਬ ਨੇ ਵੀ ਬਣਾਈ ਆ ਉਹ ਚੀਜ਼ ਤੇ ਇਨਸਾਨ ਨੇ ਵੀ ਬਣਾਈ ਆ, ਉਹ ਇੱਦਾਂ ਦੀ ਕਿਹੜੀ ਇੱਕ ਚੀਜ਼ ਆ, ਠੀਕ ਆ ਜੀ। ਮੈਨੂੰ ਲੱਗਦਾ ਨਹੀਂ ਵੀ ਤੁਸੀਂ ਇਹ ਹੁਣ ਸਵਾਲ ਬੁੱਝ ਪਾਉਂਗੇ, ਕਿਉਂਕਿ ਪਹਿਲਾਂ ਜਿਹੜੇ ਮੇਰੇ ਸਵਾਲ ਹੈਗੇ ਤੁਸੀਂ ਬਹੁਤ ਜਲਦੀ ਉਹਦਾ ਆਨਸਰ ਦਿੰਦੇ ਸੀ, ਤਾਂ ਮੈਂ ਸੋਚਦੀ ਹੁੰਦੀ ਸੀ ਵੀ ਮੈਂ ਇੱਦਾਂ ਦਾ ਕਿਹੜਾ ਸਵਾਲ ਪਾਵਾਂ ਹਨਾ ਵੀ ਜਿਹਦਾ ਆਨਸਰ ਤੁਹਾਨੂੰ ਨਾ ਮਿਲੇ। ਤੇ ਉਮੀਦ ਕਰਦੀ ਸ਼ਾਇਦ ਤੁਹਾਨੂੰ ਇਹਦਾ ਆਨਸਰ ਨਾ ਲੱਭੇ। ਬਾਕੀ ਦੇਖਦੇ ਆ ਵੀ ਮੇਰੇ ਨਾਲੋਂ ਸਾਰੇ ਜਾਣੇ ਜ਼ਿਆਦਾ ਇੰਟੈਲੀਜੈਂਟ ਆ ਹਨਾ, ਵੀ ਮੇਰਾ ਤਾਂ ਤੁਹਾਨੂੰ ਪਤਾ ਹੀ ਆ। ਤੇ ਬਾਕੀ ਸਾਰੇ ਜਾਣੇ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ, ਜੋ ਵੀ ਤੁਹਾਡੇ ਹੈ ਨਾ ਦਿਮਾਗ 'ਚ ਪਹਿਲਾਂ ਥਾਟ ਆਇਆ, ਤੁਸੀਂ ਜ਼ਰੂਰ ਉਹ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਇਹਦਾ ਆਨਸਰ। ਤੇ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਜਿਹੜੀ ਮੇਰੀ ਵੀਡੀਓ ਜੇ ਕਿਸੇ ਨੂੰ ਵਧੀਆ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣਾ ਇੱਥੇ ਪਿਆਰ ਦਿੰਦੇ ਰਿਹਾ ਕਰੋ। ਤੇ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੌਗ 'ਚ। Bye bye.